ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਨਵਦੀਪ ਕੌਰ।
ਕੀ ਗੱਲਬਾਤ ਭੈਣ ਹੋਈ ਹੈ?
ਹਾਏ, ਬਾਬੇ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ, ਇਹਨਾਂ ਨੇ ਇੱਜ਼ਤ ਲੁੱਟੀ। ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਨਾ, ਇਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ। ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ। ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ।
ਇਹ ਕੌਣ ਹੈ, ਕਿੱਥੋਂ ਦਾ ਬਾਬਾ?
ਇਹ ਸੀ ਤੋਂ।
ਕੀ ਨਾਂ ਕੀ ਬਾਬੇ ਦਾ?
ਕੁਲਵੰਤ ਸਿੰਘ ਕੰਤਾ ਬਾਬਾ।
ਤੇ ਤੁਹਾਨੂੰ ਕਿੱਦਾਂ, ਮਤਲਬ ਕਿੱਦਾਂ ਗਏ ਤੁਸੀਂ ਇਹਨਾਂ ਕੋਲੇ?
ਸਾਈ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ। ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ। ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਆਪਣੀ ਆਪਣੀ ਜਾਨ ਬਚਾ ਕੇ ਮਸਾਂ ਵਾਪਸ ਆਈ ਆਪਣੇ ਘਰੇ। ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿੰਨੇ ਜਣੇ ਸੀ ਭੈਣ ਨਾਲ?
ਦੋ ਮੁੰਡੇ ਹੋਰ ਵਾਪਸ ਆਏ ਉੱਥੇ, ਮੋਟਰਸਾਈਕਲ ਤੇ ਸੀ ਦੋ ਮੁੰਡੇ। ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ 2.5 ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ। ਮੈਂ ਹੱਥ ਜੋੜੇ ਕਿ ਬਾਬਾ ਜੀ, ਮੈਂ ਨਹੀਂ ਏਦਾਂ ਦੀ, ਮੈਨੂੰ ਮੇਰੇ ਘਰ ਪਹੁੰਚਾ ਦਿਓ, ਮੈਂ ਨਹੀਂ ਏਦਾਂ ਦੀ।
ਤੇ ਬਾਬੇ ਵੱਲੋਂ ਕੀ ਕਿਹਾ ਗਿਆ ਸੀ?
ਬਾਬਾ ਕਹਿੰਦਾ ਮੈਂ ਪੱਗ ਪੈਰਾਂ ਤੇ ਰੱਖ ਕੇ ਆਂਦਾ ਮੈਂ ਮਾਫੀ ਮੰਗ ਲੈਣਾ। ਮੈਨੂੰ ਮਾਫੀ ਦੀ ਨਹੀਂ ਲੋੜ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹਨੂੰ।
ਲੈ ਕੇ ਕਿੱਥੇ ਗਿਆ ਸੀ ਬਾਬਾ?
ਮੋਟਰ ਆਪਣੀ ਤੇ ਲੈ ਕੇ ਗਿਆ ਸੀ, ਕਹਿੰਦਾ ਉੱਥੇ ਇਸ਼ਨਾਨ ਕਰਵਾਉਣੇ, ਜੇ ਘਰੇ ਕਰਵਾਇਆ ਤੇ ਕਿਸੇ ਨੂੰ ਭੂਤ ਚੰਬੜ ਜਾਣਗੇ।
ਤੇ ਉੱਥੇ ਜਾ ਕੇ ਗਲਤ ਕੰਮ ਕੀਤਾ?
ਉੱਥੇ ਜਾ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ।
ਇਸ ਸੰਬੰਧੀ ਦਰਖਾਸਤ ਦਿੱਤੀ ਹੋਈ?
ਹਾਂਜੀ, ਦਿੱਤੀ ਹੈ।
ਤੇ ਕੋਈ ਕਾਰਵਾਈ ਹੋਈ ਹੁਣ ਤੱਕ?
ਹਾਂਜੀ, ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ, ਸ਼ਾਮ ਤੱਕ ਸ਼ਾਇਦ ਹੋ ਜੇ।
ਤੇ ਜਿੱਦਾਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇਹਨਾਂ ਨੂੰ ਇਹ ਹੈ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਬਖਸ਼ਿਆ ਨਾ ਜਾਵੇ।
ਤਰੀਕ ਦੀ ਗੱਲ ਆ ਤੇ?
ਇਹ 6 ਤਰੀਕ ਮੰਗਲਵਾਰ ਦੀ ਗੱਲ ਹੈ। ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ, ਇਹ ਢਾਲਾ ਹੋਣਾ, ਰਾਤ ਨੂੰ ਇਸ਼ਨਾਨ ਕਰਵਾਉਣਾ। ਮੈਨੂੰ ਪਤਾ ਨਹੀਂ 10 ਕੁ ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰੇ ਆਈ, 12, 12:30 ਦੇ ਕਰੀਬ। ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋਇਆ। ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ, ਉਹ ਮੈਨੂੰ ਆ ਕੇ ਲੈ ਗਈ ਉੱਥੋਂ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੇਰਾ ਮੂੰਹ ਵਿੰਗਾ ਹੋ ਗਿਆ, ਮੈਨੂੰ ਅਟੈਕ ਆ ਗਿਆ, ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ।
ਨਸ਼ੀਲੀ ਦਵਾਈ ਦਿੱਤੀ ਉਹਦੇ ਨਾਲ ਹੀ?
ਹਾਂਜੀ, ਨਸ਼ੀਲੀ ਦਵਾਈ ਦੇ ਦਿੱਤੀ ਕੋਈ।
ਉਹਦੇ ਨਾਲ ਹੀ ਅਟੈਕ ਹੋਇਆ?
ਹਾਂਜੀ, ਉਹਦੇ ਨਾਲ।
ਲੇਡੀਜ਼ ਦੀ ਵੀਡੀਓ ਵਾਇਰਲ ਹੋ ਰਹੀ ਆ, ਕੋਈ ਰੇਪ ਮਾਮਲਾ ਕੀ ਆ ਬਾਬੇ ਵੱਲੋਂ?
ਕੀ ਪੂਰਾ ਮਾਮਲਾ ਹੈਗਾ?
ਇਹ ਕੁਛ ਦਿਨ ਪਹਿਲਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਜੀ, ਜਿਸ ਦੇ ਵਿੱਚ ਲੇਡੀਜ਼ ਨੇ ਕਿਹਾ ਵੀ ਮੇਰੇ ਨਾਲ ਬਾਬਾ ਕੁਲਵੰਤ ਸਿੰਘ ਆ, ਜਿਹਨੇ ਮੈਨੂੰ ਕੋਲਡ ਡਰਿੰਕ ਦੇ ਵਿੱਚ ਕੁਛ ਪਿਆ ਕੇ ਤੇ ਮੈਨੂੰ ਇਹ ਕਿਹਾ ਗਿਆ ਕਿ ਮੈਂ ਤੈਨੂੰ ਪੁੱਤਰ ਦੀ ਦਾਤ ਮਿਲੂਗੀ ਤਾਂ ਮੇਰੇ ਨਾਲ ਤੈਨੂੰ ਪੰਜ ਇਸ਼ਨਾਨ ਕਿਤੇ ਬਾਹਰ ਕਰਨ ਜਾਣਾ ਪਊਗਾ। ਤੇ ਉਹਨੇ ਉਸ ਦਾ ਪਤੀ ਉਹਦੇ ਨਾਲ ਗਿਆ ਹੋਇਆ ਸੀਗਾ ਤੇ ਉਹਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਉਹ ਆਪਣੇ ਸਕੂਟਰ ਦੇ ਉੱਤੇ ਬਿਠਾ ਕੇ ਲੇਡੀਜ਼ ਨੂੰ ਕਿਸੇ ਬਾਹਰ ਮੋਟਰ ਦੇ ਉੱਤੇ ਲੈ ਗਿਆ ਤੇ ਉਸ ਦੇ ਨਾਲ ਉਸਨੇ ਰੇਪ ਕੀਤਾ।
ਤੇ ਲੇਡੀਜ਼ ਨੇ ਤੁਰੰਤ ਜਦੋਂ ਪਹਿਲਾਂ ਤਾਂ ਸਾਨੂੰ ਕੋਈ ਸਟੇਟਮੈਂਟ ਨਹੀਂ ਰਿਕਾਰਡ ਕਰਾਈ ਸੀ, ਕੱਲ੍ਹ ਉਸਨੇ ਸਾਨੂੰ ਆ ਕੇ ਆਪਣੀ ਸਟੇਟਮੈਂਟ ਰਿਕਾਰਡ ਕਰਾਈ ਹੈ ਜੀ। ਉਸ ਦੇ ਬਰਖਲਾਫ ਕੁਲਵੰਤ ਸਿੰਘ ਦੇ ਇਮੀਡੀਏਟਲੀ ਅਸੀਂ FIR number 80/24 under section 64 BNS ਦੇ ਵਿੱਚ ਰਜਿਸਟਰ ਕਰ ਦਿੱਤੀ ਹੈ ਜੀ ਤੇ ਛਾਪੇਮਾਰੀ ਸਾਡੀ ਜਾਰੀ ਆ ਕੰਟੀਨਿਊ, ਜਲਦੀ ਤੋਂ ਜਲਦੀ ਉਹਨੂੰ ਬਾਬੇ ਨੂੰ ਅਰੈਸਟ ਕਰ ਲਿੱਤਾ ਜਾਊਗਾ।
ਸਰ, ਕਾਰਨ ਕੀ ਹੈ?
ਕਾਰਨ ਇਹ ਸੀ ਕਿ ਬਾਬਾ ਪਿੰਡ ਦੇ ਵਿੱਚ ਜਿਵੇਂ ਪੁੱਛਾਂ ਦਿੰਦੇ ਹੁੰਦੇ ਆ ਜੀ, ਤੇ ਆਮ ਲੋਕੀ ਪੁੱਛਾਂ ਲੈਣ ਜਾਂਦੇ ਨੇ, ਤਾਂ ਉਹਨੇ ਕਿਹਾ ਵੀ ਤੈਨੂੰ ਬਾਬੇ ਨੇ ਕਿਹਾ ਵੀ ਮੁੰਡਾ ਹੈ ਨਹੀਂ ਸੀ ਇਹਨਾਂ ਲੇਡੀ ਦੇ ਘਰੇ, ਮੈਰਿਡ ਸੀ, ਤੇ ਉਹਨਾਂ ਨੇ ਕਿਹਾ ਤੈਨੂੰ ਪੁੱਤਰ ਦੀ ਦਾਤ ਮਿਲ ਜੂਗੀ ਜੀ ਇਹਨਾਂ ਕੋਲੋਂ, ਤੇ ਇਸ ਲਈ ਉਹਨਾਂ ਦੇ ਘਰੇ ਜਾਂਦੀ ਸੀਗੀ। ਤਾਂ ਬਾਬੇ ਨੇ ਕਿਹਾ ਵੀ ਜੇ ਤੂੰ ਪੁੱਤਰ ਦੀ ਦਾਤ ਲੈਣੀ ਆ ਤੇ ਤੈਨੂੰ ਮੈਨੂੰ ਨਾਲ ਪੰਜ ਇਸ਼ਨਾਨ ਕਰਨ ਜਾਣਾ ਪਊਗਾ ਬਾਹਰ।